ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਤੁਹਾਡਾ ਆਪਣਾ ਰਾਜਾ ਵੜਿੰਗ ਗੱਲਬਾਤ ਕਰ ਰਹੇ ਹਾਂ ਕਿ ਅੱਜ ਕਾਫੀ ਇਸ਼ੂਸ ਤੇ ਅੱਜ ਮੀਟਿੰਗ ਵੀ ਸੀਗੀ ਤੇ ਸਾਡੇ ਜੋ ਕਸ਼ਮੀਰ ਦੇ ਵਿੱਚ ਹੋਇਆ ਉਹਦੀ ਸ਼ਰਧਾਂਜਲੀ ਅਰਪਿਤ ਕੀਤੀ, ਨਿੰਦਾ ਕੀਤੀ ਔਰ ਅੱਜ ਅਸੀਂ ਉਹਨਾਂ ਦਾ ਅੱਤਵਾਦ ਦੇ ਖਿਲਾਫ ਪੁਤਲਾ ਵੀ ਸਾੜਿਆ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਔਰ ਸ਼ਾਮ ਨੂੰ ਕੈਂਡਲ ਮਾਰਚ ਵੀ ਕਰ ਰਹੇ ਹਾਂ। ਪਰਮਾਤਮਾ ਹਿੰਦੁਸਤਾਨ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਅਸੀਂ ਸਾਰੇ ਦੇਸ਼ ਦੇ ਲਈ ਖੜੇ ਹਾਂ। ਪਹਿਲਾਂ ਨਾ ਜਾਤ, ਨਾ ਪਾਤ, ਨਾ ਪਾਰਟੀ, ਸਾਰੇ ਜਾਣੇ ਅਸੀਂ ਦੇਸ਼ ਦੇ ਵਾਸਤੇ ਸਾਡੀ ਜਾਨ ਵੀ ਹਾਜ਼ਰ ਹੈ। ਔਰ ਮੈਂ ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਾਂਗਾ ਕਿ ਸਾਨੂੰ ਇਨਸਾਫ ਚਾਹੀਦਾ ਹੈ ਔਰ ਦੇਸ਼ ਤੁਹਾਡੇ ਇੰਤਜ਼ਾਰ ਕਰ ਰਿਹਾ ਕਿ ਕੀ ਕਰ ਰਹੇ ਹੋ। ਨਾਲ ਹੀ ਨਾਲ ਜਿਹੜਾ ਅੱਜ ਦਾ ਵਿਸ਼ਾ ਹੈ ਉਹਦੇ ਤੇ ਮੈਂ ਆਉਣਾ ਚਾਹੁੰਦਾ ਹਾਂ। ਅੱਜ ਦਾ ਵਿਸ਼ਾ ਕੀ ਹੈ? ਵਿਸ਼ਾ ਇਹ ਹੈ ਪੰਜਾਬੀ ਯੂਨੀਵਰਸਿਟੀ, ਯਾਨੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਜਿਸ ਪ੍ਰਕਾਰ ਦਾ 2 ਦਿਨਾਂ ਦਾ ਹੰਗਾਮਾ ਚੱਲ ਰਿਹਾ ਹੈ, ਮੈਂ ਅੱਜ ਉਹਦੀ ਗੱਲਬਾਤ ਕਰਨੀ ਚਾਹੁੰਦਾ ਹਾਂ। ਔਰ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਇੱਕ ਪਰਮਵੀਰ ਪ੍ਰਿੰਸ ਨਾਮ ਦਾ ਨੌਜਵਾਨ ਸਾਥੀ, ਜਿਹੜਾ ਫਾਊਂਡਰ ਮੈਂਬਰ ਹੈ ਆਮ ਆਦਮੀ ਪਾਰਟੀ ਦਾ, ਕਹਿੰਦੇ ਆ ਕਿ ਉਹ ਬਹੁਤ ਸਾਰੇ ਲੀਡਰਾਂ ਦਾ ਖਾਸਮ ਖਾਸ ਵਿਅਕਤੀ ਹੈ। ਕੁਝ ਦਿਨ ਪਹਿਲਾਂ, ਜਾਣੀ ਕਿ 27 ਮਾਰਚ ਦਾ ਇਨਸੀਡੈਂਟ ਹੈ, ਕਾਰ ਪਾਰਕਿੰਗ ਦੇ ਵਿੱਚ ਉੱਥੇ ਰੌਲਾ ਪੈ ਗਿਆ। ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੇਰੇ ਮੂੰਹ 'ਚੋਂ ਇਹੋ ਜਿਹੀਆਂ ਕੁਝ ਗੱਲਾਂ ਸੱਜਦੀਆਂ ਨਹੀਂ। ਪਾਰਕਿੰਗ ਦੇ ਵਿੱਚ ਰੌਲਾ ਪੈ ਗਿਆ, ਅਮਰੀਕ ਸਿੰਘ ਚਲੇ ਗਏ ਪਾਰਕਿੰਗ ਦੇ ਵਿੱਚ ਔਰ ਉਹਨਾਂ ਨੇ ਪਲਾਂਟ ਬਰੀਡਿੰਗ ਹੈ ਡਿਪਾਰਟਮੈਂਟ ਅਮਰੀਕ ਸਿੰਘ ਜੀ ਦਾ, ਐਂਡ ਬਹੁਤ ਚੰਗਾ ਵਿਅਕਤੀ ਹੈ, 57 ਸਾਲ ਦੀ ਲਗਭਗ ਉਮਰ ਹੋ ਗਈ ਨੇ, 57.5, ਯਾਨੀ ਕਿ ਤਕਰੀਬਨ 2-3 ਮਹੀਨਿਆਂ ਦੇ ਵਿੱਚ ਰਿਟਾਇਰ ਹੋਣ ਵਾਲੇ ਨੇ ਅਮਰੀਕ ਸਿੰਘ। ਲੇਕਿਨ ਅਮਰੀਕ ਸਿੰਘ ਨੂੰ ਅੱਜ ਤੱਕ ਕਿਸੇ ਸਸਪੈਂਸ਼ਨ ਦਾ ਸਾਹਮਣਾ ਕਰਨਾ ਨਹੀਂ ਪਿਆ, ਨਾ ਹੀ ਅਮਰੀਕ ਸਿੰਘ ਨੂੰ ਇਸ ਤਰ੍ਹਾਂ ਦੀ ਘਟਨਾਕ੍ਰਮ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਇਆ। ਉਹਨਾਂ ਨੇ ਬਤੌਰ ਪਲਾਂਟ ਬਰੀਡਰ ਆਪਣਾ ਵਧੀਆ ਕਾਰਜਕਾਲ ਨਿਭਾਇਆ ਯੂਨੀਵਰਸਿਟੀ ਦੇ ਵਿੱਚ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਜ਼ਿੰਮੇਵਾਰੀ ਦੇ ਨਾਲ ਨਿਭਾਈਆਂ। ਰਿਟਾਇਰਮੈਂਟ ਦਾ ਸਮਾਂ ਆ ਗਿਆ, ਅਮਰੀਕ ਸਿੰਘ ਜੀ ਨੂੰ ਚਿੱਤ ਚੇਤੇ ਵੀ ਨਹੀਂ ਸਨ ਕਿ ਪਾਰਕਿੰਗ ਦੇ ਵਿੱਚ ਗੇੜਾ ਮਾਰਨ ਦੇ ਨਾਲ ਐਡਾ ਵੱਡਾ ਵਿਵਾਦ ਹੋ ਜਾਏਗਾ। ਹੋਇਆ ਕਿ ਜਦੋਂ ਇਹ ਹੋਇਆ ਤਾਂ 28 ਮਾਰਚ ਨੂੰ ਜੋ ਪਾਰਕਿੰਗ 'ਚ ਵਿਵਾਦ ਹੋਇਆ, 28 ਮਾਰਚ ਨੂੰ ਅਮਰੀਕ ਸਿੰਘ ਨੂੰ ਪੀਏਯੂ ਪੁਲਿਸ ਸਟੇਸ਼ਨ ਪੁਲਿਸ ਲੈ ਜਾਂਦੀ ਹੈ, ਯਾਨੀ ਕਿ ਪਰਮਵੀਰ ਜੀ ਨੇ ਸ਼ਿਕਾਇਤ ਕਰ ਦਿੱਤੀ ਉਸ 57.5 ਸਾਲ ਦੇ ਉਸ ਵਿਅਕਤੀ ਦੀ। ਔਰ ਫਿਰ ਇੱਕ ਵੀਕ ਅਗਲੇ ਫਸਟ ਵੀਕ ਅਪ੍ਰੈਲ ਜਿਹੜਾ ਸੀਗਾ, ਆਦਰਨੀਆ ਪਰਮਵੀਰ ਪ੍ਰਿੰਸ, ਜਿਹੜੇ ਕਿ ਫਾਊਂਡਰ ਮੈਂਬਰ ਨੇ, ਉਹਨਾਂ ਨੇ ਆਪਣੇ ਅਸਰ ਰਸੂਖ ਦੇ ਨਾਲ ਅਮਰੀਕ ਸਿੰਘ ਨੂੰ ਸਸਪੈਂਡ ਕਰਾ ਦਿੱਤਾ। ਇਹ ਵੀ ਆਖਿਆ ਜਾਂਦਾ ਕਿ ਜਿਹੜੇ ਆਦਰਨੀਆ ਪ੍ਰਿੰਸ ਜੀ ਨੇ, ਪਰਮਵੀਰ, ਇਹ ਆਲਰੇਡੀ ਅੱਜ ਕੱਲ੍ਹ ਗੜਵਾਸੂ ਵਿੱਚ ਵੀ ਬਹਿੰਦੇ ਨੇ ਤੇ ਪਤਾ ਨਹੀਂ ਕਿਸ ਅਥਾਰਟੀ ਦੇ ਨਾਲ ਦੋਨਾਂ ਯੂਨੀਵਰਸਿਟੀ ਦੇ ਵਿੱਚ ਇਹ ਆਪਣਾ ਸਿੱਕਾ ਚਲਾ ਰਹੇ ਨੇ। ਕੀ ਅਥਾਰਟੀ ਹੈ, ਇਹ ਰੱਬ ਜਾਣਦਾ ਹੈ ਕਿ ਕੀ ਇਹਨਾਂ ਕੋਲੇ ਗਿੱਦੜ ਸਿੰਗੀ ਹੈ। ਹਾਲਾਂਕਿ ਨਾ ਉੱਥੇ ਪੜ੍ਹਦੇ ਆ, ਨਾ ਪੜ੍ਹਾਉਂਦੇ ਆ, ਪਰ ਉੱਥੇ ਸਿੱਕਾ ਚੱਲ ਰਿਹਾ ਇਹਨਾਂ ਦਾ, ਕਿਉਂਕਿ ਕੋਈ ਕੈਫੇ ਕੂਫੇ ਦਿੱਤਾ ਹੋਇਆ ਹੈ, ਕੀ ਹੈ ਕੀ ਨਹੀਂ, ਰੱਬ ਜਾਣਦਾ। ਸੋ ਇੰਨੇ ਚ ਇੰਤਜ਼ਾਰ ਕਰਦੇ ਰਹੇ, ਕਰਦੇ ਰਹੇ, ਤਾਂ ਫਿਰ ਬੀਐਸ ਵਾਲੀਆ, ਜਿਹੜੇ ਕਿ ਯੂਨੀਅਨ ਦੇ ਪ੍ਰਧਾਨ ਨੇ, EMPLOYEE union ਦੇ, ਉਹਨਾਂ ਨੇ ਕਾਲ ਦਿੱਤੀ ਕਿ ਅਸੀਂ ਧਰਨਾ ਲਾਵਾਂਗੇ, 16 ਅਪ੍ਰੈਲ ਤੱਕ ਬਹਾਲ ਕਰ ਦਿਓ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ। ਲੇਕਿਨ ਉਹਨਾਂ ਨੂੰ ਬਹਾਲ ਨਹੀਂ ਕੀਤਾ ਗਿਆ। ਫਿਰ ਯੂਨੀਅਨ ਨੇ ਡਿਸਾਈਡ ਕੀਤਾ ਕਿ ਉਹਨਾਂ ਨੇ ਧਰਨਾ ਲਾ ਦਿੱਤਾ ਕਿ ਧਰਨਾ ਲਾਉਣਾ ਹੈ ਫਲਾਨੀ ਤਰੀਕ ਨੂੰ, ਤੇ 20 ਤਰੀਕ ਦਾ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਧਰਨਾ ਲਾਵਾਂਗੇ। ਉਹਨਾਂ ਨੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਅਨਮੋਲ ਨਾਲ ਵੀ ਗੱਲ ਕੀਤੀ ਤੇ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਕਾਲ ਦਿੱਤੀ ਕਿ ਅਸੀਂ ਹੁਣ ਧਰਨਾ ਲਾਵਾਂਗੇ ਜੇ ਤੁਸੀਂ ਬਹਾਲ ਨਹੀਂ ਕਰ ਰਹੇ। ਤੇ 21 ਅਪ੍ਰੈਲ ਨੂੰ ਪੁਲਿਸ ਨੇ ਸਾਰੇ ਬੰਦਿਆਂ ਨੂੰ ਰਾਤ ਨੂੰ, ਯਾਨੀ ਕਿ 21 ਦੀ ਰਾਤ ਨੂੰ 3 ਵਜੇ ਪੁਲਿਸ ਨੇ ਅਚਨਚੇਤ ਰੇਡਸ ਮਾਰੀਆਂ। ਵਾਲੀਆ ਸਾਹਿਬ ਤਾਂ ਲੱਭੇ ਨਹੀਂ, ਪਰ ਨਾਲ ਵਾਲੇ ਉਹਨਾਂ ਦੇ ਤਿੰਨ ਚਾਰ ਸਾਥੀਆਂ ਨੂੰ ਪੁਲਿਸ ਨੇ ਫੜ ਲਿਆ ਮੇਨ ਲੋਕਾਂ, ਤਾਂ ਜੋ ਧਰਨਾ ਨਾ ਲੱਗ ਸਕੇ। ਤੇ ਪੁਲਿਸ ਨੇ ਜਿਹੜਾ ਮਾਹੌਲ ਹੈ ਉੱਥੇ ਯੂਨੀਵਰਸਿਟੀ ਦਾ, ਉਹ ਕਾਫੀ ਪੁਲਿਸ ਉੱਥੇ ਲਾ ਦਿੱਤੀ ਗਈ, ਡਰ ਦਾ, ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ। ਤੇ ਅੱਜ ਪਤਾ ਲੱਗਿਆ ਕਿ ਹੁਣ 3 ਦਿਨਾਂ ਦਾ ਅਲਟੀਮੇਟਮ ਦਿੱਤਾ ਹੈ ਯੂਨੀਅਨ ਨੇ, ਔਰ ਸਰਕਾਰ ਦੇ ਕੁਝ ਸਾਥੀਆਂ ਨੇ, ਡੀਸੀ ਜਾਂ ਕਮਿਸ਼ਨਰ ਜਾਂ ਹੋਰਾਂ ਸਾਥੀਆਂ ਨੇ ਦੱਸਿਆ ਹੈ ਕਿ ਅਸੀਂ 3 ਦਿਨਾਂ ਦੇ ਅੰਦਰ ਅੰਦਰ ਅਮਰੀਕ ਸਿੰਘ ਨੂੰ ਬਹਾਲ ਕਰ ਦਿਆਂਗੇ। ਸੋ ਪੂਰਨ ਉਮੀਦ ਹੈ ਕਿ ਅਮਰੀਕ ਸਿੰਘ ਜੀ 3 ਦਿਨਾਂ ਦੇ ਵਿੱਚ ਬਹਾਲ ਹੋ ਜਾਣਗੇ। ਅਗਰ ਬਹਾਲ ਨਹੀਂ ਹੁੰਦੇ ਅਮਰੀਕ ਸਿੰਘ ਜੀ, ਤਾਂ ਮੈਂ ਵਾਲੀਆ ਸਾਹਿਬ ਨੂੰ ਤੇ ਅਮਰੀਕ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ